ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਜੀ। ਨਾਂ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
6284422395।
ਠੀਕ ਹੈ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਵੀਰੇ ਤੀਜਾ ਸੂਈ ਹੈ।
ਤੀਜਾ। ਕਦੋਂ ਸੂਈ ਹੈ ਜੀ?
ਇਹ ਕੱਲ੍ਹ ਹੀ ਸੂਈ ਦੁਪਹਿਰੇ।
ਜੇਰ ਡਨ ਜੀ।
ਜੇ ਦੇ ਡਨ ਵੀਡੀਓ ਆਪਣੇ ਹੈਗੀ ਕੋਲੇ।
ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ ਕੱਟਾ ਮਗਰ।
ਕੱਟਾ ਬਹੁਤ ਚੰਗਾ ਜੀ ਮਗਰ, ਪੂਰਾ ਡੋਲ ਡੂਲ ਚੰਗੀ ਹੈ ਜੀ ਕੱਟੇ ਦੀ, ਹੈ ਵੀ ਜੈਡ ਬਲੈਕ ਹੀ ਹੈ ਜੀ।
ਹਾਂਜੀ ਹਾਂ, ਜੈਡ ਬਲੈਕ ਹੀ ਆ ਵੀਰੇ।
ਠੀਕ ਹੈ ਬਾਈ, ਕਿੰਨਾ ਬੋਲਾ ਤਿਆਰ ਹੈ ਜੀ ਹੁਣ?
ਬੋਲਾ ਵੀਰੇ ਮੰਨ ਲਾ ਹੁਣ ਆਪਾਂ ਅੱਜ ਸੁਬਾਹ ਖਾਲੀ ਕੀਤੀ ਆ ਤੇ ਹੈਗਾ 8 ਕਿਲੋ ਤਿਆਰ ਹੈਗਾ।
ਹਾਂਜੀ,
ਹਾਂ, ਬੱਚੇ ਨੂੰ ਕਹਿੰਦਾ 8 ਕਿਲੋ ਹੈਗਾ, ਉਹ ਮੈਂ 10 ਹੀ ਹੋਊਗਾ, ਆਪਾਂ 8 ਕਹਿੰਦੇ।
8-9 ਕਿਲੋ। ਠੀਕ, ਸਮੇਤ ਬੱਚਾ 9-10।
ਸਮੇਤ ਬੱਚਾ 10 ਕਿਲੋ ਆ, ਚੋਣ ਚੋਣ ਦਾ 8 ਕਿਲੋ ਆ।
ਠੀਕ ਹੈ ਜੀ, ਚੋਣ ਚੋਣ ਦਾ 8 ਕਿਲੋ, ਥਣਾਂ ਦੀ ਜਮਾ ਡਨ, ਕੋਈ ਪੂਰ ਛਿੱਟਾ ਨਹੀਂ।
ਹਾਂਜੀ, ਥਣਾ ਤੁਹਾਨੂੰ ਦੇ ਓਕੇ ਆ, ਕੋਈ ਭੂਰ ਛਿੱਟਾ ਨਹੀਂ ਕੋਈ।
ਕਿੰਨਾ ਪਾਜੂ ਦੁੱਧ?
ਦੁੱਧ ਵਿੱਚ 13-14 ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਕੱਲ ਸੂਈ ਹੈ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਆ ਜਾਂਦਾ ਜੀ ਕੱਟਾ। ਹੁਣ ਬਾਈ ਕਹਿੰਦਾ ਸਮੇਤ ਬੱਚੇ ਦਾ 10 ਕਿਲੋ ਆ ਜੀ ਤੇ ਚੋਣ ਚੋਣ ਵਾਲਾ 8 ਕਿਲੋ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਸੋਹਣਾ ਕੁੰਡਾ ਸਿੰਗ ਆ ਜੀ, ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਪੋਟ ਨਹੀਂ, ਸ਼ਾਂਖ ਨਹੀਂ ਕੋਈ। ਵਜਨ ਵਜੂਦ ਵੀ ਚੰਗਾ ਜੀ, ਕੱਦ ਕਾਠ ਵੀ ਚੰਗਾ, ਬੱਚਾ ਮਗਰ ਆ ਜਾਂਦਾ ਕੱਟਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਚੈੱਕ ਕਰ ਸਕਦੇ। ਠੰਡੀ ਸੀਲ ਪੂਰੀ ਆ ਬਾਈ।
ਠੰਡੀ ਸੀਲ ਪੂਰੇ ਵੀਰੇ। ਬਾਕੀ ਆਪਾਂ ਐਵੇਂ ਨਹੀਂ ਕੋਈ ਛੱਡੀ ਆ, ਸੋਆ ਤੜਕਿਆਂ ਜਮਾ ਸਾਫ਼ ਕਰਦੀ, ਬੂੰਦ ਬੂੰਦ ਚੋੜੀ ਆ।
ਠੀਕ ਹੈ ਜੀ,
ਜੇ ਆਪਾਂ ਛੱਡ ਕੇ ਵੀਡੀਓ ਪਾਉਣੀ ਹੁੰਦੀ ਮੰਨ ਲਾ ਤੇ ਸੁਬਾਹ ਚੋਂਦੇ ਉਦੋਂ ਬਾਜ਼ਾਰ ਲੱਗੂ ਅੜੀ ਫਿਰਨਾ ਸੀ ਨੇ ਫਸੀ ਫਿਰਨ, ਪਰ ਆਪਾਂ ਉਹ ਕੰਮ ਨਹੀਂ ਕਰਦੇ ਗੇ।
ਠੀਕ ਹੈ ਜੀ। ਹਾਂਜੀ, ਫਸੀ ਫਿਰਨਾ ਸੀ ਵੀ। ਠੀਕ ਹੈ ਜੀ, ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, 12:12 ਹੋ ਗਿਆ।
7 ਵਜੇ ਦੀ ਜਮਾ ਸੁਬਾਹ ਖਾਲੀ ਕੀਤੀ 7 ਵਜੇ ਦੀ।
ਠੀਕ ਹੈ ਜੀ, ਥਣ ਲੇਵੇ ਦੀ ਜੱਜਮੈਂਟ ਉਹ ਸਾਨਾ ਕਰਿਓ, ਸ਼ਾਮ ਨੂੰ 6, 6:30 ਜਾ ਕੇ ਫੇਰ ਚਵਾਈ ਹੋਣੀ ਆ ਜੀ।
ਹਾਂਜੀ,
ਬਾਕੀ ਜਿੰਨਾ ਬੋਲਾ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਮੁੱਲ ਕਰਨ ਦਾ ਆਪਾਂ ਲੱਖ ਕਰ ਲਈਏ, ਠੀਕ ਹੈ, 93,000 ਦੇਵਾਂਗੇ।
ਠੀਕ ਹੈ ਜੀ, ਦੇਣੀ ਹੈ, ਜਮਾ ਜਾਇਜ਼ ਡਿਮਾਂਡ ਆ ਜੀ।
ਹਾਂਜੀ, ਦੇਣੀ ਹੈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਕੱਦ ਕਾਠ ਵੀ ਚੰਗਾ, ਵੇਲ ਵੀ ਚੰਗੀ, ਦੁੱਧ ਚੰਗਾ ਪਾਜੂ।
ਮੈਂ ਕਿਹਾ ਵੱਡੀ ਵੇਲ ਆ, ਕਿੰਨੇ ਬਰਾਬਰ ਕਰ ਲੈ, ਵੱਡੀ ਵੇਲ ਬਾਈ, ਕੋਈ ਛੋਟੀ ਨਹੀਂ ਗੀ, ਲੰਮੀ ਲੰਮੀ ਪੂਰੀ ਆ।
ਹਾਈਟ ਚੈੱਕ ਕਰ ਲਓ, ਬਾਈ ਦਾ ਕੱਦ 6 ਫੁੱਟ ਆ ਤੇ ਬਾਈ ਦੇ ਬਰੋਬਰ ਆਉਂਦੀ ਆ, ਚੈੱਕ ਕਰ ਸਕਦੇ ਹੋ, ਮੋਢੇ ਤੇ ਕਰਾਉਂਦੀ ਆ, ਚੰਗੀ ਆ ਜੀ। 13-14 ਕਿਲੋ ਦੁੱਧ ਦੀ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਆ। ਜਮਾ ਜਾਇਜ਼ ਡਿਮਾਂਡ 93,000 ਰੁਪਏ ਦੀ ਬਾਈ ਕਹਿੰਦਾ ਦੇਣੀ ਆ। ਡਿਮਾਂਡ ਕਰਾਉਣ ਨੂੰ ਲੱਖ ਰੁਪਈਆ ਕਰਾ ਲਓ ਜੀ। ਜਿਹਨੂੰ ਨਾ ਕੋਈ ਵੀ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।